ਹਾਂਜੀ, ਹੁਣ ਜਿਹੜੀ ਬਹੁਤ ਵੱਡੀ ਅਪਡੇਟ ਆਈ ਹੈ ਸਾਹਮਣੇ, ਜਿਹਦੇ ਵਿੱਚ ਤੁਹਾਨੂੰ ਸੁਣਾਉਣ ਜਾ ਰਹੇ ਹਾਂ, ਜਿਹੜਾ ਕਿ MLA ਫੋਜਾ ਸਿੰਘ ਸਰਾਰੀ ਆ ਤੇ ਜਿਹੜਾ ਕਿ ਪਿਛਲੇ ਦਿਨ ਜਸ਼ਨ ਮਾਮਲੇ ਦੇ ਵਿੱਚ ਜਸ਼ਨ ਬਾਵਾ ਜਿਹੜਾ ਕਿ ਸਰਪੰਚ ਬਣਨ ਦੇ ਚੱਕਰ 'ਚ ਇੱਕ ਬਈ ਆਪਣੇ ਹੀ ਗੋਲੀ ਮਾਰ ਲੈਂਦਾ ਤੇ ਉਹਦੇ ਸਾਰੇ ਦੋਸ਼ ਜਿਹੜਾ MLA ਤੇ ਲੱਗਦੇ ਆ, ਤੇ ਇੱਕ ਪੂਰੇ ਬਹੁਤ ਵੱਡੇ ਖੁਲਾਸੇ ਹੋਣ ਜਾ ਰਹੇ ਆ। ਤਾਂ ਇਹ ਬਣੇ ਰਹੋ ਵੀਡੀਓ ਤੇ, ਤਾਂ ਤੁਹਾਨੂੰ ਸੁਣਾਉਣ ਜਾ ਰਹੇ ਆ ਅੱਜ ਦੀ ਇੰਟਰਵਿਊ ਤੇ ਵੀ ਕੀ ਕਹਿਣਾ ਉਹਨੇ ਆਪਣੇ ਵੱਲੋਂ। ਸੁਣੋ ਵੀਡੀਓ।
ਵੱਡਾ ਮੁੱਦਾ ਭਖ ਚੁੱਕਿਆ ਹੈ। ਇਸ ਵਕਤ ਆਪਣੇ ਨਾਲ ਨੇ ਹਲਕਾ MLA ਫੌਜਾ ਸਰਾਰੀ ਜੀ। MLA ਸਾਹਿਬ, ਤੁਹਾਡੇ ਉੱਪਰ ਇੱਕ ਬਹੁਤ ਵੱਡਾ ਦੋਸ਼ ਲੱਗ ਰਿਹਾ ਹੈ ਔਰ ਅੱਜ ਤੁਹਾਡੇ ਖਿਲਾਫ ਲੱਖੋਕੇ ਥਾਣੇ ਦੇ ਅੱਗੇ ਧਰਨਾ ਲਾਇਆ ਗਿਆ, ਉਸ ਤੋਂ ਬਾਅਦ ਰੋਡ ਜਾਮ ਕੀਤਾ ਗਿਆ। ਪਿਛਲੇ ਦਿਨੀਂ ਜਿਹੜਾ ਇੱਕ ਨੌਜਵਾਨ ਸਰਪੰਚ ਮੁੰਡਾ ਜਸ਼ਨ ਬਾਵਾ ਜਿਹੜਾ ਗੋਲੀ ਮਾਰ ਕੇ ਆਪਣੇ ਆਪ ਨੂੰ ਆਤਮ ਹੱਤਿਆ ਕਰ ਗਿਆ, ਤੁਹਾਡੇ ਤੇ ਦੋਸ਼ ਹੈ ਕਿ ਤੁਸੀਂ ਤੇ ਤੁਹਾਡੇ ਪੀਏ ਨੇ ਪਹਿਲਾਂ ਉਹਨੂੰ ਸਰਪੰਚ ਬਣਾਉਣ ਲਈ 13 ਲੱਖ ਰੁਪਈਆ ਲਿਆ ਤੇ ਫਿਰ ਉਹਦੀ ਮੌਤ ਤੋਂ ਕੁਝ ਦਿਨ ਪਹਿਲਾਂ 2 ਲੱਖ ਰੁਪਈਏ ਮੰਗਾਏ ਗਏ ਤੇ ਫਿਰ ਹੋਰ ਮੰਗੇ ਜਾ ਰਹੇ ਸੀ ਤੇ ਇਸ ਦਬਾਅ ਕਾਰਨ ਉਹ ਆਤਮ ਹੱਤਿਆ ਕਰ ਗਿਆ।
ਸਰਾਸਰ ਝੂਠ ਹੈ, ਜਿੰਨਾ ਵੀ ਤੁਸੀਂ ਬੋਲਿਆ ਹੈ, ਕੋਈ ਸੱਚਾਈ ਨਹੀਂ, ਇੱਕ ਪੈਸਾ ਵੀ ਸੱਚਾਈ ਨਹੀਂ ਹੈ ਕਿ ਉਹਦੀ ਜਿਸ ਤਰ੍ਹਾਂ ਦੀ ਕਹਾਣੀ ਹੈ ਜਸ਼ਨ ਦੀ, ਜਸ਼ਨ ਆਮ ਆਦਮੀ ਪਾਰਟੀ ਦਾ ਹਿੱਸਾ ਸੀ। ਪਹਿਲਾਂ ਤਾਂ ਮੈਨੂੰ ਬੜਾ ਹੀ ਅਫਸੋਸ ਹੈ ਕਿ ਇੱਕ ਨੌਜਵਾਨ ਬੱਚਾ ਜਿਹਦੀ ਭਾਵਨਾ ਸੀ ਸਰਪੰਚ ਬਣ ਕੇ ਕੋਈ ਚੰਗਾ ਕੰਮ ਕਰਨ ਦੀ, ਅਫਸੋਸ ਤਾਂ ਹੈ ਕਿ ਉਹਦੀ ਮੌਤ, ਮਨੁੱਖ ਦੀ ਮੌਤ ਹੋਈ, ਮਾੜੀ ਗੱਲ ਹੋਈ। ਜਿਹੜੇ ਦੋਸ਼ ਨੇ, ਇਹ ਕੁਝ ਸ਼ਰਾਰਤੀ ਅਨਸਰ ਨੇ, ਕਿਉਂਕਿ ਮੈਨੂੰ ਜਦੋਂ ਉਹਦੀ ਮੌਤ ਹੁੰਦੀ ਹੈ 31 ਤਰੀਕ ਨੂੰ, ਅਸੀਂ ਉੱਥੇ ਗਏ ਸੀ ਯੁੱਧ ਨਸ਼ਿਆਂ ਵਿਰੁੱਧ ਸਕੂਲ ਦੇ ਵਿੱਚ, ਤੇ ਉੱਥੇ ਪਹੁੰਚ ਕੇ ਮੈਂ ਆਪਣੇ ਪੀਏ ਨੂੰ ਕਿਹਾ, ਮੈਂ ਲਾਡੀ ਫੋਨ ਕਰ ਤੇ ਜਸ਼ਨ ਹੈ ਨਹੀਂ, ਸਰਪੰਚ ਦਾ ਆਉਣਾ ਚੰਗੀ ਗੱਲ ਸੀ, ਪਿੰਡ ਦੇ ਵਿੱਚ ਇਹ ਪ੍ਰੋਗਰਾਮ ਹੈ। ਉਹਨੇ ਫੋਨ ਕੀਤਾ ਤੇ ਮੈਨੂੰ ਕਹਿੰਦੇ ਵੀ ਸਰ ਉਹ ਤਾਂ ਅੰਮ੍ਰਿਤਸਰ ਸਾਹਿਬ ਕਹਿ ਰਿਹਾ, ਤੇ ਮੈਂ ਚੰਗੀ ਗੱਲ ਹੈ, ਰੱਬ ਦਾ ਨਾਮ ਲੈ ਰਿਹਾ ਤੇ ਕੋਈ ਗੱਲ ਨਹੀਂ, ਆਪਾਂ ਕਰਦੇ ਹਾਂ। ਹੋਰ ਪਿੰਡ ਦੇ ਬੰਦੇ ਆ ਗਏ, ਅਸੀਂ ਆਪਣਾ ਉਹ ਕੰਮ ਪੂਰਾ ਕਰਕੇ ਚਲੇ ਗਏ। ਉਸ ਤੋਂ ਬਾਅਦ ਰਾਤ ਨੂੰ ਜੋ ਘਟਨਾ ਵਾਪਰੀ, ਮਾਂ-ਬਾਪ ਦੇ ਕੋਲੇ ਹੋਈ ਹੈ, ਬਾਪ ਨੂੰ ਪਤਾ ਹੈ ਜਾਂ ਪਰਿਵਾਰ ਨੂੰ ਪਤਾ, ਕੋਲ ਕੋਈ ਨਹੀਂ ਸੀ।
MLA ਸਾਹਿਬ, ਉਹਦੇ ਮਾਪੇ ਕਹਿ ਰਹੇ ਨੇ ਕਿ ਤੁਹਾਡੇ ਪੀਏ ਨੇ ਉਸ ਦਿਨ ਉਹਨੂੰ ਫੋਨ ਕੀਤਾ ਸੀ ਜਿਸ ਦਿਨ ਉਹਨੇ ਆਤਮ ਹੱਤਿਆ ਕੀਤੀ।
ਉਹੀ ਮੈਂ ਕਹਿ ਰਿਹਾ, ਮੈਂ ਤਾਂ ਤੁਹਾਨੂੰ ਪਹਿਲਾਂ ਦੱਸ ਦਿੱਤਾ ਕਿ ਮੇਰੇ ਕਹਿਣ ਤੇ ਫੋਨ ਕੀਤਾ ਸੀ ਕਿ ਲਾਡੀ ਫੋਨ ਕਰਕੇ ਪੁੱਛੋ ਵੀ ਜਸ਼ਨ ਇੱਥੇ ਹੈ ਨਹੀਂ, ਸਰਪੰਚ ਦਾ ਹੋਣਾ ਚੰਗੀ ਗੱਲ ਹੈ। ਜਦੋਂ ਇੱਕ ਤਾਂ ਵੈਸੇ ਬੱਚਾ ਆਪ ਹੀ ਸਪੋਰਟਸਮੈਨ ਹੈ, ਤਾਂ ਆਪਾਂ ਯੁੱਧ ਨਸ਼ਿਆਂ ਵਿਰੁੱਧ ਗੱਲ ਕਰਨੀ ਹੈ ਤੇ ਜਸ਼ਨ ਦਾ ਹੋਣਾ ਜ਼ਰੂਰੀ ਸੀ। ਉਹਨੇ ਕਾਲ ਕੀਤੀ, ਮੇਰੇ ਕਹਿਣ ਤੇ ਕੀਤੀ। ਫਿਰ ਜਦੋਂ ਉਹਨੇ ਮੈਨੂੰ ਕਹਿੰਦਾ ਵੀ, ਉਹ ਕਹਿੰਦਾ ਵੀ ਅੰਮ੍ਰਿਤਸਰ ਗਿਆ ਹਾਂ, ਤੇ ਮੈਂ ਚੱਲ ਚੰਗੀ ਗੱਲ ਹੈ, ਰੱਬ ਦੇ ਘਰ ਗਿਆ, ਕੋਈ ਰੱਬ ਦਾ ਨਾਮ ਲੈਣ ਗਿਆ, ਤੇ ਕੋਈ ਗੱਲ ਨਹੀਂ, ਆਪਾਂ ਉਹ ਮੇਰੇ ਕਹਿਣ ਤੇ ਫੋਨ ਕੀਤਾ ਸੀ।
ਪਰ ਤੁਸੀਂ ਉਹਦੇ ਤੋਂ ਸਰਪੰਚ ਬਣਾਉਣ ਲਈ ਕਿੰਨੇ ਪੈਸੇ ਲਏ ਸੀ?
ਬਿਲਕੁਲ, ਇਹ ਮੈਨੂੰ ਸ਼ਰਮ ਆ ਰਹੀ ਹੈ ਇਹ ਗੱਲ ਕਹਿੰਦੇ ਵੀ ਜਿਨ੍ਹਾਂ ਲੋਕਾਂ ਨੇ ਲਏ ਸੀ ਉਹਦਾ ਨਾਂ ਨਹੀਂ ਲਿਆ। ਸੱਚ ਤਾਂ ਇਹ ਹੈ ਕਿ ਉਹਨੂੰ ਜਿਨ੍ਹਾਂ ਮੈਂ ਦੱਸਦਾ ਕਿ ਉਸ ਸ਼ਖਸ ਨੂੰ ਇਹ ਪਤਾ ਸੀ ਕਿ ਮੈਂ ਵੋਟਾਂ ਨਾਲ ਸਰਪੰਚ ਨਹੀਂ ਬਣ ਸਕਦਾ।
ਕਿਹਨਾਂ ਨੇ ਲਏ ਸੀ ਪੈਸੇ?
ਉਹ ਕਿਤੇ ਮਾਰ ਥੱਲੇ ਆ ਗਿਆ। ਇੱਕ ਕਰਨ ਨਿੱਝਰ ਹੈ, ਆਪਣੇ ਆਮ ਆਦਮੀ ਪਾਰਟੀ ਦਾ ਹੀ ਹੈ, ਕੋਈ ਨੇੜੇ ਵਾਲਾ ਹੀ ਹੈ। ਉਸ ਸੱਜਣ ਨੇ ਉਹਨੂੰ ਕਿਤੇ ਭਰਮਾ ਲਿਆ, ਨੌਜਵਾਨ ਬੱਚਾ ਸੀ। ਉਹਨੇ ਕਿਹਾ ਸੀ ਕਿ ਮੈਂ ਪੈਸਿਆਂ ਨਾਲ, ਮਤਲਬ ਮੈਂ ਵੋਟਾਂ ਨਾਲ ਤਾਂ ਬਣ ਨਹੀਂ ਸਕਦਾ, ਕਿਉਂਕਿ ਉੱਥੇ ਐਸਸੀ ਭਾਈਚਾਰੇ ਦੇ 350 ਵੋਟ ਹੈ ਤੇ ਕੁਝ ਬੀਸੀ ਨੇ 150 ਤੇ ਕੋਈ ਉੱਥੇ 60-70 ਵੋਟਾਂ ਜੱਟ ਸਿੱਖ ਭਾਈਚਾਰੇ ਦੀਆਂ। ਇਹ ਖੱਤਰੀ ਪਰਿਵਾਰ ਤਿੰਨ ਘਰ ਸੀ ਤੇ ਵੋਟਾਂ ਨਾਲ ਤਾਂ ਬਣ ਨਹੀਂ ਸਕਦੇ ਸੀ। ਇਹਨੇ ਉਹਦੇ ਨਾਲ, ਕਰਨ ਨਿੱਝਰ ਨਾਲ ਜੁਗਾੜ ਬਣਾ ਲਿਆ ਕਿ ਪੈਸਿਆਂ ਨਾਲ ਆਪਾਂ ਕਾਗਜ਼ ਕੂਗਜ਼ ਰੱਦ ਕਰਾ ਦਿਆਂਗੇ। ਤਾਂ ਉਹਨਾਂ ਨੇ ਜਿਹੜੇ ਉਹਦੇ ਵਾਰਸ ਆਏ ਸੀ ਮੇਰੇ ਕੋਲੇ, ਉਹਦੀ ਮੌਤ ਹੁੰਦੀ ਹੈ 31 ਤਰੀਕ ਨੂੰ, ਇੱਕ ਨੂੰ ਛੱਡ ਕੇ, ਤੇ 2 ਤਰੀਕ ਨੂੰ ਆਏ ਸੀ ਮੇਰੇ ਕੋਲੇ। ਮੈਨੂੰ ਜ਼ਬਾਨੀ ਯਾਦ ਵੀ ਹੈਗਾ, ਜਿਹਦੇ ਚ ਰਜਿੰਦਰ ਸਿੰਘ ਮਲਕਜ਼ਾਦਾ ਸਾਬਕਾ ਸਰਪੰਚ ਸੀ, ਬੌਬੀ ਫੁੱਫੜ ਸੀ ਸ਼ਰੀਫ ਵਾਲਾ, ਦਪਿੰਦਰ ਸੋਢੀ ਐਕਸ ਸਰਪੰਚ, ਉਹ ਵੀ ਉਹ ਭਣੋਈਆ ਇਹਨਾਂ ਦਾ, ਇੱਕ ਪ੍ਰਿੰਸ ਭੋਲੋਵਾਲੀਆ ਲੱਭਿਓ ਤੋਂ ਆਏ ਸੀਗੇ, ਬਿੱਲਾ ਧਵਨ ਪੰਜੇ ਕੇ ਤਾੜ, ਇੱਕ ਸਕਾ ਫੁੱਫੜ ਸੀ ਤੇ ਇੱਕ ਮਾਮਾ ਸੀ। ਇਹ ਉੱਥੇ ਮੇਰੇ ਕੋਲੇ ਆਏ ਤੇ ਇਹਨਾਂ ਨੇ ਸਾਰੀ ਗੱਲਬਾਤ ਦੱਸੀ। ਮੈਂ ਕਰਨ ਨਿੱਝਰ ਨੂੰ ਫੋਨ ਕੀਤਾ, ਮੈਂ ਕਰਨ, ਜੇ ਇੱਕ ਜ਼ਰੂਰੀ ਕੰਮ ਹੈ ਤੇ ਦਫ਼ਤਰ ਚ ਆਓ। ਪਹਿਲਾਂ ਕਹਿੰਦਾ ਮੈਂ ਆਉਣਾ। ਜਦੋਂ 5-7 ਮਿੰਟ ਬੀਤ ਗਏ ਤਾਂ ਮੈਂ ਕਿਹਾ ਏਡਾ ਵੱਡਾ ਤਾਂ ਰਾਹ ਵੀ ਨਹੀਂ ਜ਼ਿਆਦਾ ਤੇ ਆਉਣਾ ਚਾਹੀਦਾ। ਫਿਰ ਮੈਂ ਪੁੱਛਿਆ ਵੀ ਕਰਨ ਤੂੰ ਅਜੇ ਆਇਆ ਨਹੀਂ? ਉਹ ਮੈਂ ਠੀਕ ਨਹੀਂ ਜੀ, ਘਰ ਦੇ ਕਹਿੰਦੇ ਤੇਰਾ ਬੀਪੀ ਵਧਿਆ ਤੇ ਤੂੰ ਰਹਿਣ ਦੇ, ਤੇ ਮੈਂ ਨਹੀਂ ਆ ਰਿਹਾ। ਤੇ ਮੈਂ ਕੋਲ ਬੈਠੇ ਗੱਲ ਕਰ। ਫ੍ਰੀ ਹੈਂਡ ਸਪੀਕਰ ਕਰ ਲਿਆ, ਮੇਜ਼ ਤੇ ਰੱਖਤਾ, ਸਾਰੇ ਆਸੇ-ਪਾਸੇ ਬੈਠੇ ਆ। ਮੈਂ ਕਿਹਾ ਦੇ ਜਵਾਬ ਇਹਨਾਂ ਨੂੰ। ਆ ਬੈਠੇ ਆ। ਤਾਂ ਉਹਦਾ ਜਿਹੜਾ ਫੁੱਫੜ ਸੀ ਬੌਬੀ ਤੇ ਭਣਵਈਆ, ਇਹ ਦੋਨੋਂ ਕਹਿ ਰਹੇ ਨੇ ਵੀ ਤੈਨੂੰ ਘਰੇ ਦੇ ਕੇ ਆਏ। ਉਹਨਾਂ ਨੇ ਦੱਸਿਆ, ਫਿਰ ਕਹਿੰਦੇ ਵੀ ਤੈਨੂੰ ਅਸੀਂ 5-5 ਹਜ਼ਾਰ ਕਰਕੇ ਦਿੱਤਾ ਨਹੀਂ, ਘਰੇ ਦੇ ਕੇ ਆਏ।
5-5 ਹਜ਼ਾਰ?
ਸੌਰੀ, 5-5 ਲੱਖ।
5-5 ਲੱਖ।
ਸੋ ਬੋਲਣ ਚ ਗਲਤੀ ਹੋ ਗਈ ਕਿ 5-5 ਲੱਖ ਤੈਨੂੰ ਅਸੀਂ ਘਰੇ ਦੇ ਕੇ ਆਏ। ਫਿਰ ਜਦੋਂ ਇਹ ਸਰਪੰਚ ਬਣ ਜਾਂਦਾ ਹੈ ਤਾਂ
ਮਤਲਬ ਇਹ ਮਰਨ ਵਾਲੇ ਸਰਪੰਚ ਤੋਂ ਪੈਸੇ ਤਾਂ ਲਏ ਗਏ, ਮਤਲਬ ਪੈਸੇ 10 ਲੱਖ ਰੁਪਈਆ ਇਹਦੇ ਤੋਂ ਲਿਆ ਗਿਆ।
ਆ ਲਿਆ ਕੇ ਦਿੱਤੇ, ਵਾਰਸਾਂ ਨੇ ਆਪ ਦਿੱਤੇ, ਉਹ ਮੰਨੇ ਉੱਥੇ ਸਾਰੀ ਗੱਲ ਕਹੀ ਹੈ। ਮੈਂ ਇਹ ਵੀ ਕਹਿਤਾ ਵੀ ਪੈਸੇ ਤੁਸੀਂ ਦੇਣੇ ਨਹੀਂ ਸੀ, ਜੇ ਅਸੀਂ ਨਹੀਂ ਦਿੰਦੇ ਤਾਂ ਮੁੰਡਾ ਕਹਿੰਦਾ ਮੈਂ ਗੋਲੀ ਮਾਰੂੰਗਾ।
ਨਹੀਂ, ਦਿੱਤੇ ਕਿਹਨੂੰ 10 ਲੱਖ ਰੁਪਈਆ?
ਕਰਨ ਦੇ ਘਰ ਜਾ ਕੇ ਕਰਨ ਨੂੰ ਦਿੱਤੇ ਇਹਨਾਂ ਨੇ, ਕਰਨ ਨਿੱਝਰ ਨੂੰ। ਤੇ ਉਹਨੇ ਗਾਹਾਂ ਜੁਗਾੜ ਕੀ ਬਣਾਇਆ ਕਿ ਜਿਹੜਾ ਆਰਓ ਸੀਗਾ, ਰਿਟਰਨਿੰਗ ਅਫਸਰ, ਉਹਦੇ ਨਾਲ ਤਾਲਮੇਲ ਕੀਤਾ ਵੀ ਕਾਗਜ਼ ਰੱਦ ਕਰਨੇ ਆ।
ਹਾਂਜੀ, ਇਹ ਸੀ ਫੌਜਾ ਸਿੰਘ ਸਰਾਰੀ, ਜਿਹਦਾ ਕਹਿਣਾ ਕਿ ਇਹ ਹੈ ਬਈ ਮੈਨੂੰ ਪੈਸੇ ਨਹੀਂ ਦਿੱਤੇ, ਜੋ ਕਿ ਆਮ ਆਦਮੀ ਪਾਰਟੀ ਦਾ ਇੱਕ ਹੋਰ ਵਰਕਰ ਆ ਜਿਹਦਾ ਨਾਮ ਕਰਨ ਨਿੱਝਰ ਆ, ਵੀ ਉਸ ਨੂੰ ਪੈਸੇ ਦਿੱਤੇ ਆ। ਸਾਰਾ ਮਾਮਲਾ ਇਹਨਾਂ ਨੇ ਆਪਣੇ ਬੰਨਿਓ ਦੱਸਿਆ ਗਿਆ ਵੀ ਇਹ ਸਭ ਕੁਝ ਝੂਠ ਆ। ਤੇ ਪਰ ਜੋ ਬਹੁਤ ਵੱਡੇ ਵੱਡੇ ਖੁਲਾਸੇ, ਇੱਕ ਜੋ ਆਪਾਂ ਪੂਰੀ ਇੰਟਰਵਿਊ ਇਹਨਾਂ ਦੀ ਆਪਣੇ ਹੀ ਚੈਨਲ ਤੇ ਉਹ ਵੀ ਅਪਲੋਡ ਕਰਤੀ ਆ। ਤੇ ਪਰ ਇਹ ਤੁਹਾਡੇ ਨਾਲ ਵਿਚਾਰ ਸਾਂਝੇ ਜ਼ਰੂਰ ਕਰਨੇ ਸੀ, ਕਿਉਂਕਿ ਜਿਹੜਾ ਕਿ ਇਹ ਮੁੱਦਾ ਬਹੁਤ ਹਾਈਲਾਈਟ ਬਣ ਚੁੱਕਿਆ, ਜਿਵੇਂ ਕਿ ਇਹ ਜਸ਼ਨ ਜੋ ਬਾਵਾ ਆਪਣੇ ਹੀ ਪਿਤਾ ਦੇ ਸਾਹਮਣੇ ਇੱਕ ਨੌਜਵਾਨ ਪੁੱਤ ਦੀ ਮੌਤ ਹੋ ਜੇ ਤਾਂ ਬਹੁਤ ਦੇਖਣਾ ਮੁਸ਼ਕਲ ਹੋ ਜਾਂਦੀ ਹੈ ਘੜੀ ਇਹ ਤਾਂ। ਪਰ ਜੋ ਬਈ ਇਹ ਮੰਦਭਾਗੀ ਖਬਰ ਆ, ਸਾਂਝੀ ਜ਼ਰੂਰ ਕਰਨੀ ਤੁਹਾਡੇ ਨਾਲ, ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ।